ਮੇਰਾ ਭਰਾ ਹਰ ਰੋਜ਼ ਰਾਤ ਨੂੰ ਕੰਮ ਤੋਂ ਆਉਂਦਾ ਤਾਂ ਰੋਟੀ ਖਾਣ ਤੋਂ ਬਾਅਦ ਭਾਬੀ ਨੂੰ ਕਹਿੰਦਾ ਕਿ ਤਿਆਰ ਹੋ ਜਾ। ਭਾਬੀ ਤਾਂ ਜਿਵੇਂ ਭਰਾ ਦੇ ਕਹਿਣ ਦੇ ਇੰਤਜ਼ਾਰ ਵਿੱਚ ਹੀ ਰਹਿੰਦੀ ਸੀ। ਉਸ ਤੋਂ ਬਾਅਦ ਦੋਵੇਂ ਤਿਆਰ ਹੋ ਕੇ ਚਲੇ ਜਾਂਦੇ। ਮੇਰੀ ਮਾਂ ਭਰਾ ਨੂੰ ਪੁੱਛਦੀ ਕਿ ਤੂੰ ਬਹੂ ਨੂੰ ਕਿੱਥੇ ਲੈ ਕੇ ਜਾ ਰਿਹਾ, ਤਾਂ ਮੇਰਾ ਭਰਾ ਕਹਿ ਦਿੰਦਾ ਕਿ ਬਸ ਇੱਦਾਂ ਹੀ ਘੁੰਮਣ ਚੱਲੇ ਆਂ। ਇਸ ਦੀ ਰੋਜ਼-ਰੋਜ਼ ਇਹੀ ਗੱਲ ਸੁਣ ਕੇ ਮੇਰੀ ਮਾਂ ਤੰਗ ਆ ਗਈ ਸੀ ਤੇ ਮੈਂ ਫੈਸਲਾ ਕਰ ਲਿਆ ਸੀ ਕਿ ਮੈਂ ਦੇਖ ਕੇ ਹੀ ਰਹਾਂਗੀ ਕਿ ਭਲਾ ਕਿਹੜੀ ਥਾਂ 'ਤੇ ਜਾਂਦੇ ਨੇ। ਇੱਕ ਦਿਨ ਇਹੀ ਸਭ ਕੁਝ ਜਾਣਨ ਦੇ ਲਈ ਮੈਂ ਆਪਣੇ ਭਰਾ ਦੇ ਪਿੱਛੇ-ਪਿੱਛੇ ਗਈ ਤਾਂ ਮੈਂ ਕੁਝ ਅਜਿਹਾ ਵੇਖਿਆ ਜਿਸ ਨੂੰ ਵੇਖ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ ਤੇ ਮੈਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ, ਕਿਉਂਕਿ ਉੱਥੇ ਤਾਂ। ਅੱਜ ਫੇਰ ਭਾਬੀ ਨੂੰ ਕਿਹਾ, ਜਲਦੀ ਤਿਆਰ ਹੋ ਜਾ। ਭਾਬੀ ਮੇਰੀ ਭਾਂਡੇ ਧੋ ਰਹੀ ਸੀ ਤੇ ਛੇਤੀ ਨਾਲ ਰਸੋਈ ਤੋਂ ਬਾਹਰ ਨਿਕਲੀ। ਉਹਨਾਂ ਨੇ ਆਪਣੇ ਹੱਥ ਧੋਤੇ ਤੇ ਕਮਰੇ ਵਿੱਚ ਤਿਆਰ ਹੋਣ ਦੇ ਲਈ ਚਲੀ ਗਈ। ਮਾਂ ਬੈੱਡ 'ਤੇ ਬੈਠੀ ਹੋਈ ਸੀ, ਕਹਿਣ ਲੱਗੀ, ਤੂੰ ਰੋਜ਼ ਪ੍ਰੀਤ ਨੂੰ ਕਿੱਥੇ ਲੈ ਕੇ ਜਾਂਦਾ? ਭਰਾ ਨੇ ਲਾਪਰਵਾਹੀ ਨਾਲ ਕਿਹਾ, ਮਾਂ, ਕਿਤੇ ਵੀ ਤਾਂ ਨਹੀਂ, ਬਸ ਇੱਦਾਂ ਹੀ ਕਿਸੇ ਕੰਮ ਦੇ ਲਈ ਜਾ ਰਹੇ ਹਾਂ। ਹਾਂ, ਵੈਸੇ ਵੀ ਸਾਡੇ ਪਿੰਡ ਕਿਹੜਾ ਕੋਈ ਘੁੰਮਣ ਦੀ ਥਾਂ ਹੈ। ਮੈਂ ਰਸੋਈ ਦੇ ਵਿੱਚ ਖੜ੍ਹੀ ਰੋਟੀ ਬਣਾ ਰਹੀ ਸੀ ਤੇ ਅਚਾਨਕ ਹੀ ਗੱਲ ਸੁਣ ਕੇ ਮੈਂ ਆਪਣੇ ਹੱਥ ਜਲਦੀ ਨਾਲ ਸਾਫ਼ ਕੀਤੇ ਤੇ ਰਸੋਈ ਤੋਂ ਬਾਹਰ ਨਿਕਲ ਕੇ ਭਰਾ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਤੇ ਮੈਂ ਆਪਣੇ ਭਰਾ ਨੂੰ ਕਿਹਾ, ਸੱਚਮੁੱਚ ਸਾਡੇ ਪਿੰਡ ਦੀ ਸਿੱਧੀ ਸੜਕ ਉੱਤੇ ਬਹੁਤ ਵਧੀਆ ਰਸਤਾ ਘੁੰਮਣ ਨੂੰ ਹੈ। ਮੇਰੇ ਭਰਾ ਨੇ ਕਿਹਾ, ਹਾਂ, ਮੈਂ ਸੱਚ ਕਹਿ ਰਿਹਾ। ਮੈਨੂੰ ਤਾਂ ਭਰਾ ਦੀ ਗੱਲ ਸੁਣ ਕੇ ਯਕੀਨ ਨਹੀਂ ਆ ਰਿਹਾ ਸੀ। ਮੈਂ ਛੇਤੀ ਨਾਲ ਹੱਥ ਧੋਏ ਤੇ ਆਪਣੇ ਹੱਥ ਸਾਫ਼ ਕਰਕੇ ਭਰਾ ਦੇ ਸਾਹਮਣੇ ਆ ਕੇ ਖੜ੍ਹੀ ਹੋ ਗਈ। ਮੈਨੂੰ ਵੀ ਘੁੰਮਣ ਦਾ ਬਹੁਤ ਸ਼ੌਕ ਹੈ, ਮੈਨੂੰ ਵੀ ਆਪਣੇ ਨਾਲ ਲੈ ਕੇ ਚੱਲੋ। ਮੇਰੀ ਗੱਲ ਸੁਣ ਕੇ ਮੈਨੂੰ ਗੁੱਸੇ ਨਾਲ ਵੇਖਣ ਲੱਗਾ ਤੇ ਕਹਿਣ ਲੱਗਾ, ਆਰਾਮ ਦੇ ਨਾਲ ਘਰ ਵਿੱਚ ਹੀ ਬੈਠੇ ਰਹੋ। ਮੈਂ ਉਹਨਾਂ ਨਾਲ ਨਾਰਾਜ਼ ਹੋ ਕੇ ਆਪਣਾ ਮੂੰਹ ਬਣਾ ਲਿਆ ਸੀ ਤੇ ਦੁਬਾਰਾ ਰਸੋਈ ਵਿੱਚ ਜਾ ਕੇ ਰੋਟੀ ਬਣਾਉਣ ਲੱਗੀ। ਭਾਬੀ ਥੋੜ੍ਹੇ ਸਮੇਂ ਬਾਅਦ ਤਿਆਰ ਹੋ ਕੇ ਕਮਰੇ ਤੋਂ ਬਾਹਰ ਆ ਕੇ ਮੇਰੇ ਭਰਾ ਦੇ ਨਾਲ ਜਾਣ ਦੇ ਲਈ ਤਿਆਰ ਹੋ ਗਈ ਸੀ ਤੇ ਭਰਾ ਤੇ ਭਾਬੀ ਦੋਵੇਂ ਹੀ ਘਰ ਤੋਂ ਬਾਹਰ ਚਲੇ ਗਏ ਸੀ। ਮੇਰੀ ਮਾਂ ਦੀ ਬੁੜਬੁੜ ਸ਼ੁਰੂ ਹੋ ਗਈ ਸੀ, ਮੈਂ ਸਭ ਕੁਝ ਜਾਣਦੀ ਹਾਂ ਇਹ ਦੋਵੇਂ ਕਿੱਥੇ ਜਾਂਦੇ ਨੇ। ਇਹ ਜੋ ਮੇਰਾ ਪੁੱਤ ਆਪਣੀ ਚਲਾਕ ਘਰਵਾਲੀ ਨੂੰ ਘੁਮਾਉਣ ਲਈ ਲੈ ਕੇ ਜਾਂਦਾ, ਮੇਰੇ ਸਿੱਧੇ ਸਾਦੇ ਪੁੱਤ ਨੂੰ ਆਪਣੇ ਇਸ਼ਾਰਿਆਂ 'ਤੇ ਨਚਾਉਂਦੀ ਆ। ਮੈਂ ਦੇਖਿਆ ਸੀ ਕਿ ਜਦੋਂ ਵੀ ਭਰਾ ਤੇ ਭਾਬੀ ਘਰ ਆਉਂਦੇ ਤਾਂ ਭਾਬੀ ਦੀ ਹਾਲਤ ਬਹੁਤ ਹੀ ਜ਼ਿਆਦਾ ਅਜੀਬ ਹੁੰਦੀ ਸੀ ਤੇ ਉਹਨਾਂ ਦਾ ਸਾਹ ਫੁੱਲਿਆ ਹੁੰਦਾ ਸੀ, ਪਰ ਦੋਹਾਂ ਦੇ ਰਿਸ਼ਤੇ 'ਤੇ ਮੁਸਕਰਾਹਟ ਹੁੰਦੀ ਸੀ। ਘਰ ਦੇ ਵਿੱਚ ਆਉਂਦਿਆਂ ਹੀ ਆਪਣੇ ਕਮਰੇ ਵਿੱਚ ਆਰਾਮ ਕਰਨ ਦੇ ਚਲੇ ਜਾਂਦੇ। ਉਸ ਤੋਂ ਬਾਅਦ ਜਦੋਂ ਉਹ ਕਮਰੇ ਤੋਂ ਬਾਹਰ ਨਿਕਲਦੀ ਤਾਂ ਉਹ ਬਿਲਕੁਲ ਠੀਕ ਲੱਗਦੀ ਸੀ। ਭਰਾ ਦੇ ਚਿਹਰੇ 'ਤੇ ਵੀ ਇੱਕ ਅਜੀਬ ਜਿਹੀ ਮੁਸਕਰਾਹਟ ਹੁੰਦੀ ਸੀ। ਮੈਨੂੰ ਇਹ ਸੋਚ ਕੇ ਹੈਰਾਨੀ ਹੁੰਦੀ ਸੀ ਕਿ ਸਾਡੇ ਘਰ ਦੀ ਉਹੀ ਕਹਾਣੀ ਹੈ ਜੋ ਦੂਜੇ ਘਰਾਂ ਦੀ ਹੈ। ਮੇਰੀ ਮਾਂ ਆਪਣੀ ਪਸੰਦ ਦੇ ਅਨੁਸਾਰ ਭਰਾ ਦਾ ਵਿਆਹ ਆਪਣੀ ਪਸੰਦ ਦੀ ਕੁੜੀ ਦੇ ਨਾਲ ਕਰਨਾ ਚਾਹੁੰਦੀ ਸੀ। ਭਰਾ ਨੇ ਤਾਂ ਮੇਰੀ ਭਾਬੀ ਨੂੰ ਪਸੰਦ ਕਰ ਲਿਆ ਸੀ ਅਤੇ ਉਸ ਤੋਂ ਬਾਅਦ ਉਹਨਾਂ ਨੇ ਮਾਂ ਨੂੰ ਭਾਬੀ ਦੇ ਨਾਲ ਰਿਸ਼ਤੇ ਲਈ ਕਿਹਾ। ਮਾਂ ਰਿਸ਼ਤੇ ਲਈ ਮੰਨ ਨਹੀਂ ਰਹੀ ਸੀ। ਉਹ ਨਹੀਂ ਚਾਹੁੰਦੀ ਸੀ ਕਿ ਪ੍ਰੀਤ ਭਾਬੀ ਦਾ ਵਿਆਹ ਮੇਰੇ ਭਰਾ ਨਾਲ ਹੋ ਜਾਵੇ। ਜਦੋਂ ਮੇਰਾ ਭਰਾ ਮੰਨਿਆ ਹੀ ਨਾ ਤੇ ਉਹ ਹੋਰ ਰਿਸ਼ਤੇ ਲਈ ਰਾਜ਼ੀ ਨਹੀਂ ਹੋ ਰਿਹਾ ਸੀ, ਤਾਂ ਭਰਾ ਨੇ ਆਪਣੀ ਮਰਜ਼ੀ ਨਾਲ ਭਾਬੀ ਨਾਲ ਵਿਆਹ ਕਰ ਲਿਆ ਤੇ ਉਹੀ ਸਾਡੇ ਘਰ ਦੇ ਵਿੱਚ ਇਕੱਲਾ ਕਮਾਉਣ ਵਾਲਾ ਸੀ ਤੇ ਉਹ ਭਰਾ ਨੂੰ ਆਪਣੇ ਆਪ ਤੋਂ ਦੂਰ ਨਹੀਂ ਕਰ ਸਕਦੀ ਸੀ। ਇਸ ਕਰਕੇ ਮੇਰੀ ਮਾਂ ਨੇ ਉਸ ਦੀ ਗਲਤੀ ਲਈ ਉਸ ਨੂੰ ਮਾਫ਼ ਕਰ ਦਿੱਤਾ, ਪਰ ਉਹ ਅੱਜ ਵੀ ਭਾਬੀ ਨੂੰ ਇਸ ਸਭ ਦੇ ਲਈ ਕਸੂਰਵਾਰ ਠਹਿਰਾਉਂਦੀ ਅਤੇ ਉਹਨਾਂ ਨਾਲ ਨਫ਼ਰਤ ਕਰਦੀ। ਮਾਂ ਦਾ ਉਸ ਨਾਲ ਵਰਤਾਅ ਬਿਲਕੁਲ ਵੀ ਚੰਗਾ ਨਹੀਂ ਸੀ। ਅਸੀਂ ਦੋ ਭੈਣਾਂ ਸੀ ਤੇ ਇੱਕ ਭਰਾ ਸੀ। ਮੇਰਾ ਪਿਓ ਤਾਂ ਬਿਮਾਰ ਹੀ ਰਹਿੰਦਾ ਸੀ ਅਤੇ ਉਹਨਾਂ ਦੀਆਂ ਹਮੇਸ਼ਾ ਦਵਾਈਆਂ ਹੀ ਚੱਲਦੀਆਂ ਰਹਿੰਦੀਆਂ ਸੀ। ਇੱਧਰ ਮਾਂ ਮੇਰੇ ਪਿਓ ਕਰਕੇ ਬਹੁਤ ਪਰੇਸ਼ਾਨ ਰਹਿੰਦੀ ਸੀ, ਕਿਉਂਕਿ ਹਮੇਸ਼ਾ ਮੇਰੇ ਪਿਓ ਦੀ ਸਿਹਤ ਖਰਾਬ ਹੀ ਰਹਿੰਦੀ ਸੀ ਅਤੇ ਉਹਨਾਂ ਦੀਆਂ ਦਵਾਈਆਂ ਦੇ ਵਿੱਚ ਬਹੁਤ ਸਾਰਾ ਪੈਸਾ ਵੀ ਖਰਚ ਹੋ ਜਾਂਦਾ ਸੀ। ਮਾਂ ਦਾ ਕਹਿਣਾ ਸੀ ਕਿ ਮੇਰਾ ਇੱਕ ਹੀ ਪੁੱਤ ਹੈ ਅਤੇ ਉਸ ਦਾ ਵਿਆਹ ਮੈਂ ਆਪਣੀ ਪਸੰਦ ਦੇ ਨਾਲ ਕਰਾਂਗੀ, ਪਰ ਭਰਾ ਦੇ ਸੁਪਨੇ ਮਾਂ ਨੂੰ ਚਕਨਾਚੂਰ ਕਰ ਦਿੱਤੇ। ਮੈਂ ਤਾਂ ਅੱਜ ਪੜ੍ਹਾਈ ਕਰ ਰਹੀ ਸੀ। ਮੇਰੇ ਭਰਾ ਭਾਬੀ ਦੇ ਵਿਆਹ ਨੂੰ 8 ਮਹੀਨੇ ਹੋਣ ਵਾਲੇ ਸੀ। ਮੈਂ ਜਦੋਂ ਤੋਂ ਹੋਸ਼ ਸੰਭਾਲਿਆ ਸੀ, ਮਾਂ ਤੇ ਪਿਓ ਹਮੇਸ਼ਾ ਛੋਟੀਆਂ-ਛੋਟੀਆਂ ਗੱਲਾਂ ਤੇ ਲੜਦੇ ਰਹਿੰਦੇ। ਮੇਰੀ ਭੈਣ ਦਾ ਵਿਆਹ ਹੋ ਗਿਆ ਸੀ ਤੇ ਮੈਂ ਹੀ ਕੁਆਰੀ ਬਚੀ ਸੀ, ਪਰ ਮੈਂ ਹਜੇ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਮੈਂ ਪੜ੍ਹ ਲਿਖ ਕੇ ਨੌਕਰੀ ਕਰਨਾ ਚਾਹੁੰਦੀ ਸੀ, ਪਰ ਸਾਡੇ ਪਿੰਡ ਦੇ ਵਿੱਚ ਕੁੜੀ ਨੂੰ ਨੌਕਰੀ ਨਹੀਂ ਕਰਨ ਦਿੱਤੀ ਜਾਂਦੀ ਸੀ। ਮੇਰਾ ਨੌਕਰੀ ਕਰਨ ਦਾ ਬਹੁਤ ਮਨ ਸੀ ਤੇ ਮੈਨੂੰ ਇੱਦਾਂ ਦੀਆਂ ਹੀ ਕੁੜੀਆਂ ਪਸੰਦ ਸੀ। ਮੇਰੀ ਮਾਂ ਬਹੁਤ ਹੀ ਪੁਰਾਣੇ ਖਿਆਲਾਂ ਦੀ ਔਰਤ ਸੀ ਤੇ ਚਲਾਕ ਸੱਸਾਂ ਵਾਂਗ ਹਮੇਸ਼ਾ ਮੇਰੀ ਭਾਬੀ ਨੂੰ ਤੰਗ ਕਰਦੀ ਰਹਿੰਦੀ। ਮੇਰਾ ਪਿਓ ਮੇਰੀ ਮਾਂ ਨੂੰ ਬਹੁਤ ਸਮਝਾਉਂਦਾ ਕਿ ਨੂੰਹ 'ਤੇ ਅੱਤਿਆਚਾਰ ਨਾ ਕਰ, ਅੱਗੋਂ ਤੇਰੇ ਵੀ ਧੀਆਂ ਨੇ, ਪਰ ਮੇਰੀ ਮਾਂ ਤਾਂ ਸਮਝਣ ਦੇ ਲਈ ਤਿਆਰ ਹੀ ਨਹੀਂ ਸੀ ਅਤੇ ਇਸ ਗੱਲ ਉੱਤੇ ਮਾਂ ਤੇ ਪਿਓ ਦੇ ਵਿੱਚ ਹਮੇਸ਼ਾ ਹੀ ਕਿਸੇ ਨਾ ਕਿਸੇ ਗੱਲ 'ਤੇ ਲੜਾਈ ਹੋ ਹੀ ਜਾਂਦੀ ਸੀ। ਭਰਾ ਭਾਬੀ ਦਾ ਬਹੁਤ ਧਿਆਨ ਰੱਖਦਾ ਸੀ, ਉਹਨਾਂ ਦਾ ਬਹੁਤ ਕਹਿਣਾ ਮੰਨਦਾ ਸੀ, ਪਰ ਮੈਨੂੰ ਕਦੇ-ਕਦੇ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਭਾਬੀ ਦੀ ਸਿਹਤ ਠੀਕ ਨਾ ਹੋਵੇ, ਪਰ ਉਹ ਵਿਚਾਰੀ ਫੇਰ ਵੀ ਘਰ ਦੇ ਵਿੱਚ ਕੰਮ ਕਰਦੀ ਫਿਰਦੀ ਰਹਿੰਦੀ ਤੇ ਮਾਂ ਦੀਆਂ ਸਾਰੀਆਂ ਗੱਲਾਂ ਨੂੰ ਚੁੱਪਚਾਪ ਸੁਣਿਆ ਕਰਦੀ ਸੀ। ਕਦੇ ਵੀ ਉਹਨਾਂ ਨੇ ਪਲਟ ਕੇ ਮੇਰੀ ਮਾਂ ਨੂੰ ਜਵਾਬ ਨਹੀਂ ਦਿੱਤਾ ਸੀ, ਜਦੋਂ ਕਿ ਮੇਰੀ ਮਾਂ ਭਾਬੀ ਨੂੰ ਬਹੁਤ ਜ਼ਿਆਦਾ ਬੁਰਾ ਭਲਾ ਕਹਿੰਦੀ ਸੀ। ਮਾਂ ਤਾਂ ਭਾਬੀ ਦੇ ਨਾਲ ਬਹੁਤ ਜ਼ਿਆਦਾ ਈਰਖਾ ਵੀ ਕਰਦੀ ਸੀ। ਸਵੇਰੇ-ਸਵੇਰੇ ਹੀ ਮਾਂ ਉੱਠ ਕੇ ਬੈਠ ਜਾਂਦੀ ਤੇ ਅਜੇ ਪੂਰਾ ਦਿਨ ਵੀ ਨਹੀਂ ਚੜ੍ਹਿਆ ਹੁੰਦਾ ਸੀ ਤੇ ਮਾਂ ਸਵੇਰੇ ਉੱਠ ਕੇ ਹੀ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਖੜਕਾਉਣ ਲੱਗ ਜਾਂਦੀ ਸੀ। ਇਸ ਤਰ੍ਹਾਂ ਸਾਡੀ ਵੀ ਜਾਗ ਖੁੱਲ੍ਹ ਜਾਂਦੀ ਸੀ ਅਤੇ ਮੇਰੀ ਮਾਂ ਉੱਚੀ-ਉੱਚੀ ਦਰਵਾਜ਼ਾ ਖੜਕਾਉਂਦੀ। ਜਿਸ ਤਰੀਕੇ ਨਾਲ ਮੇਰੀ ਮਾਂ ਭਰਾ ਦੇ ਕਮਰੇ ਦਾ ਦਰਵਾਜ਼ਾ ਖੜਕਾਉਂਦੀ ਸੀ, ਸਾਨੂੰ ਲੱਗਦਾ ਸੀ ਜਿੱਦਾਂ ਕੋਈ ਤੂਫਾਨ ਆ ਗਿਆ ਹੋਵੇ। ਅਸੀਂ ਉੱਠ ਕੇ ਬੈਠ ਜਾਂਦੇ ਸੀ ਅਤੇ ਭਰਾ ਤਾਂ ਅੱਖਾਂ ਨੂੰ ਮਲਦਾ ਹੋਇਆ ਦਰਵਾਜ਼ਾ ਖੋਲ੍ਹਣ ਲਈ ਆਉਂਦਾ ਸੀ ਅਤੇ ਫਿਰ ਉਹ ਮਾਂ ਨੂੰ ਸ਼ਿਕਾਇਤ ਕਰਦਾ ਸੀ ਕਿ ਮਾਂ, ਪਹਿਲਾਂ ਢੰਗ ਨਾਲ ਦਿਨ ਤਾਂ ਨਿਕਲ ਲੈਣ ਦੇ, ਉਸ ਤੋਂ ਬਾਅਦ ਉਠਾਇਆ ਕਰ। ਤੈਨੂੰ ਪਤਾ ਮੈਂ ਰਾਤ ਨੂੰ ਲੇਟ ਸੌਂਦਾ, ਇਸ ਕਰਕੇ ਮੇਰੀ ਨੀਂਦ ਪੂਰੀ ਨਹੀਂ ਹੁੰਦੀ। ਇੱਧਰ ਅਜੇ ਦਿਨ ਪੂਰਾ ਨਹੀਂ ਨਿਕਲਿਆ ਅਤੇ ਤੁਸੀਂ ਦਰਵਾਜ਼ਾ ਖੜਕਾਉਣਾ ਸ਼ੁਰੂ ਵੀ ਕਰ ਦਿੱਤਾ।
ਮਾਂ ਤਾਂ ਭਰਾ ਦੀ ਗੱਲ ਸੁਣ ਕੇ ਰੋਣਾ ਪਿੱਟਣਾ ਸ਼ੁਰੂ ਕਰ ਦਿੰਦੀ ਸੀ। ਸਵੇਰੇ-ਸਵੇਰੇ ਸਾਰੇ ਘਰ ਦੇ ਵਿੱਚ ਹੰਗਾਮਾ ਮੱਚ ਜਾਂਦਾ ਸੀ। ਮੇਰੀ ਮਾਂ ਭਰਾ ਨੂੰ ਕਹਿੰਦੀ, ਹੁਣ ਤੈਨੂੰ ਮੇਰੇ ਅੱਗੇ ਜ਼ਬਾਨ ਵੀ ਚਲਾਉਣੀ ਆ ਗਈ। ਪਹਿਲਾਂ ਤਾਂ ਤੂੰ ਮੇਰੀ ਹਰ ਗੱਲ ਨੂੰ ਚੁੱਪਚਾਪ ਸੁਣਦਾ ਸੀ ਅਤੇ ਇਸ ਕਰਕੇ ਮੈਂ ਤੇਰਾ ਵਿਆਹ ਇਸ ਨਾਲ ਕਰਨ ਲਈ ਰਾਜ਼ੀ ਨਹੀਂ ਸੀ। ਇਸ ਕੁੜੀ ਨੇ ਤੈਨੂੰ ਮੇਰੇ ਅੱਗੇ ਬੋਲਣ ਲਾ ਦਿੱਤਾ, ਤੈਨੂੰ ਪੁੱਠੀਆਂ ਗੱਲਾਂ ਸਿਖਾ ਦਿੱਤੀਆਂ, ਨਹੀਂ ਤਾਂ ਤੂੰ ਆਪਣੀ ਮਾਂ ਦਾ ਸਿੱਧਾ ਸਾਦਾ ਪੁੱਤ ਸੀ। ਮਾਂ ਭਾਬੀ ਤੇ ਭਰਾ ਨੂੰ ਬਹੁਤ ਬੁਰਾ ਭਲਾ ਕਰ ਰਹੀ ਸੀ। ਮੇਰੇ ਪਿਓ ਨੇ ਫੇਰ ਮਾਂ ਨੂੰ ਝਿੜਕਿਆ ਤੇ ਕਿਹਾ, ਇੰਨੀ ਸਵੇਰੇ ਕਿਸ ਗੱਲ ਦਾ ਰੌਲਾ ਪਾਇਆ ਹੋਇਆ? ਮੇਰਾ ਭਰਾ ਚੁੱਪਚਾਪ ਨਹਾਉਣ ਦੇ ਲਈ ਚਲਾ ਗਿਆ। ਸਾਡਾ ਘਰ ਪੁਰਾਣੇ ਤਰ੍ਹਾਂ ਦਾ ਬਣਿਆ ਹੋਇਆ ਸੀ। ਮਾਂ ਦਾ ਰੌਲਾ ਰੱਪਾ ਸਾਰੇ ਘਰ ਵਿੱਚ ਫੈਲ ਜਾਂਦਾ ਤੇ ਹੰਗਾਮਾ ਖੜ੍ਹਾ ਹੋ ਜਾਂਦਾ। ਭਰਾ ਵੀ ਜਦੋਂ ਸ਼ਾਮ ਨੂੰ ਘਰ ਆਉਂਦਾ ਤੇ ਰੋਟੀ ਖਾਣ ਤੋਂ ਬਾਅਦ ਭਾਬੀ ਨੂੰ ਤਿਆਰ ਕਰਾਉਣ ਤੋਂ ਬਾਅਦ ਪਤਾ ਨਹੀਂ ਕਿੱਥੇ ਲੈ ਕੇ ਜਾਂਦਾ ਸੀ ਅਤੇ ਮਾਂ ਦੇ ਨਾਰਾਜ਼ ਹੋਣ ਦੀ ਵੀ ਕੋਈ ਫਿਕਰ ਨਹੀਂ ਕਰਦਾ ਸੀ। ਅਜੀਬ ਹੀ ਗੱਲ ਸੀ ਕਿ ਭਰਾ ਤੇ ਭਾਬੀ ਜਦੋਂ ਵੀ ਘਰ ਆਉਂਦੇ ਤਾਂ ਭਾਬੀ ਦਾ ਚਿਹਰਾ ਬਹੁਤ ਉਦਾਸ ਤੇ ਉਤਰਿਆ ਹੁੰਦਾ ਅਤੇ ਉਹਨਾਂ ਦੇ ਚਿਹਰੇ 'ਤੇ ਥਕਾਨ ਨਜ਼ਰ ਆਉਂਦੀ ਸੀ ਅਤੇ ਭਰਾ ਭਾਬੀ ਨੂੰ ਆਰਾਮ ਨਾਲ ਫੜ ਕੇ ਘਰ ਲੈ ਕੇ ਆਉਂਦਾ, ਜਿਵੇਂ ਕਿਸੇ ਬਿਮਾਰ ਇਨਸਾਨ ਨੂੰ ਘਰ ਦੇ ਵਿੱਚ ਲੈ ਕੇ ਆਈਦਾ, ਅਤੇ ਭਾਬੀ ਸਿੱਧਾ ਆਪਣੇ ਕਮਰੇ ਵਿੱਚ ਚਲੀ ਜਾਂਦੀ ਸੀ ਤੇ ਕੁਝ ਸਮੇਂ ਬਾਅਦ ਬਾਹਰ ਆਉਂਦੀ ਸੀ ਅਤੇ ਆਰਾਮ ਕਰਨ ਤੋਂ ਬਾਅਦ ਫਿਰ ਉਹ ਠੀਕ ਲੱਗਦੀ ਸੀ। ਉਹਨਾਂ ਦੀ ਸਿਹਤ ਉਸ ਸਮੇਂ ਤਾਂ ਠੀਕ ਨਹੀਂ ਲੱਗਦੀ ਸੀ ਜਦੋਂ ਬਾਹਰੋਂ ਆਉਂਦੇ ਸੀ। ਇਸ ਦੇ ਬਾਵਜੂਦ ਵੀ ਭਰਾ ਤੇ ਭਾਬੀ ਇੱਕ ਦੂਜੇ ਨੂੰ ਦੇਖ ਕੇ ਮੁਸਕਰਾਉਂਦੇ, ਅੱਖਾਂ ਨਾਲ ਅਜੀਬ ਜਿਹੇ ਇਸ਼ਾਰੇ ਕਰਦੇ, ਜਿਵੇਂ ਉਹ ਅੱਖਾਂ ਹੀ ਅੱਖਾਂ ਵਿੱਚ ਕੋਈ ਨਾ ਕੋਈ ਗੱਲ ਇੱਕ ਦੂਜੇ ਨੂੰ ਕਹਿ ਰਹੇ ਹੋਣ। ਮੈਂ ਉਹਨਾਂ ਦੀ ਅੱਖਾਂ ਦੇ ਇਸ਼ਾਰੇ ਸਮਝਣ ਦੀ ਕੋਸ਼ਿਸ਼ ਕਰਦੀ ਸੀ ਤੇ ਹਮੇਸ਼ਾ ਹੀ ਨੋਟਿਸ ਕਰਦੀ ਸੀ। ਮੈਂ ਸਭ ਕੁਝ ਵੇਖ ਕੇ ਅੱਖਾਂ ਨੀਵੀਆਂ ਕਰ ਲੈਂਦੀ ਸੀ, ਪਰ ਦੋਨਾਂ ਦੀ ਮੁਸਕਰਾਹਟ ਮੇਰੀ ਮਾਂ ਦੇ ਸੀਨੇ ਦੇ ਵਿੱਚ ਅੱਗ ਲਾ ਦਿੰਦੀ ਸੀ। ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਸੀ। ਮੈਂ ਦੇਖਿਆ ਕਿ ਮਾਂ ਭਾਬੀ ਨੂੰ ਝਿੜਕ ਰਹੀ ਸੀ ਤੇ ਭਾਬੀ ਰੋ ਰਹੀ ਸੀ। ਮੈਂ ਸਮਝ ਗਈ ਸੀ ਕਿ ਜ਼ਰੂਰ ਮਾਂ ਨੇ ਭਾਬੀ ਨੂੰ ਕੁਝ ਇਸ ਤਰ੍ਹਾਂ ਦਾ ਕਹਿ ਦਿੱਤਾ ਹੋਣਾ। ਮਾਂ ਬਹਾਨੇ ਬਣਾ ਬਣਾ ਕੇ ਪਤਾ ਨਹੀਂ ਕੀ ਕੁਝ ਕਹਿੰਦੀ ਕਿ ਪਤਾ ਨਹੀਂ ਮੇਰੇ ਪੁੱਤ ਨੂੰ ਰਾਤ ਨੂੰ ਕਿੱਥੇ ਲੈ ਕੇ ਜਾਂਦੀ ਆਂ, ਤੂੰ ਮੇਰੇ ਪੁੱਤ ਨੂੰ ਮੇਰੇ ਤੋਂ ਦੂਰ ਨਹੀਂ ਕਰ ਸਕਦੀ, ਮੈਂ ਤੈਨੂੰ ਸਮਝਾ ਦਿੰਦੀ ਹਾਂ ਤੇ ਰਾਤ ਨੂੰ ਆਪਣਾ ਬਿਸਤਰਾ ਛੱਤ 'ਤੇ ਲਾ ਲਿਆ ਕਰੋ। ਇੰਨੀ ਜ਼ਿਆਦਾ ਗਰਮੀ ਵਿੱਚ ਤੁਸੀਂ ਬੰਦ ਕਮਰੇ ਵਿੱਚ ਸੌਂਦੇ ਹੋ, ਤੁਹਾਨੂੰ ਦੋਨਾਂ ਨੂੰ ਕਮਰੇ ਵਿੱਚ ਨੀਂਦ ਕਿੱਦਾਂ ਆਉਂਦੀ ਹੈ? ਪਤਾ ਨਹੀਂ ਮੇਰੇ ਪੁੱਤ ਨੂੰ ਕੀ ਕਰ ਦਿੱਤਾ। ਵਿਆਹ ਤੋਂ ਪਹਿਲਾਂ ਤਾਂ ਉਹ ਬਿਲਕੁਲ ਵੀ ਗਰਮੀ ਵਿੱਚ ਨਹੀਂ ਸੌਂਦਾ ਸੀ ਤੇ ਹੁਣ ਜੂਨ ਦੇ ਮਹੀਨੇ ਵਿੱਚ ਵੀ ਕਮਰਾ ਬੰਦ ਕਰਕੇ ਸੌਂਦਾ। ਉਹ ਪਹਿਲਾਂ ਸਾਡੇ ਸਾਰਿਆਂ ਦੇ ਨਾਲ ਹੀ ਛੱਤ 'ਤੇ ਸੌਂਦਾ ਸੀ। ਪਤਾ ਨਹੀਂ ਤੂੰ ਮੇਰੇ ਪੁੱਤ ਉੱਤੇ ਕਿਹੜਾ ਜਾਦੂ ਕਰ ਦਿੱਤਾ ਅਤੇ ਉਹ ਹਮੇਸ਼ਾ ਹੀ ਤੇਰਾ ਹੀ ਕਹਿਣਾ ਮੰਨਦਾ। ਮੈਂ ਵੀ ਦੇਖ ਰਹੀ ਹਾਂ ਕਿ ਰਾਤ ਨੂੰ ਕਿੱਦਾਂ ਤੁਸੀਂ ਕਮਰੇ ਦੇ ਵਿੱਚ ਦੋਨੋਂ ਦਰਵਾਜ਼ਾ ਬੰਦ ਕਰਕੇ ਸੌਂਦੇ ਹੋ। ਮਾਂ ਨੂੰ ਪਤਾ ਨਹੀਂ ਭਾਬੀ ਤੋਂ ਕੀ ਦਿੱਕਤ ਸੀ, ਵਿਚਾਰੀ ਚੁੱਪਚਾਪ ਖੜ੍ਹੀ ਰੋ ਰਹੀ ਸੀ। ਭਾਬੀ ਮਾਂ ਨੂੰ ਕਹਿਣ ਲੱਗੀ ਕਿ ਮੈਂ ਇਹਨਾਂ ਨੂੰ ਕਿਹਾ ਸੀ ਆਪਾਂ ਕੋਠੇ 'ਤੇ ਸੌਂ ਜਾਂਦੇ ਹਾਂ, ਪਰ ਉਹਨਾਂ ਨੇ ਹੀ ਮਨ੍ਹਾ ਕਰ ਦਿੱਤਾ ਸੀ। ਭਾਬੀ ਦੀ ਕਿਸੇ ਵੀ ਗੱਲ ਉੱਤੇ ਮੇਰੀ ਮਾਂ ਨੂੰ ਕੋਈ ਯਕੀਨ ਨਹੀਂ ਸੀ। ਮੇਰੀ ਮਾਂ ਭਾਬੀ ਨੂੰ ਕਹਿਣ ਲੱਗੀ, ਬਸ ਬਸ ਰਹਿਣ ਦੇ, ਮੇਰੇ ਸਾਹਮਣੇ ਜ਼ਿਆਦਾ ਭੋਲਾ ਬਣਨ ਦੀ ਲੋੜ ਨਹੀਂ। ਮੇਰੀ ਮਾਂ ਨੇ ਉਸੇ ਸਮੇਂ ਉਹਨਾਂ ਨੂੰ ਟੋਕ ਦਿੱਤਾ ਸੀ। ਮੇਰੀ ਵੱਡੀ ਭੈਣ ਦਾ ਰੰਗ ਬਹੁਤ ਹੀ ਪੱਕਾ ਸੀ, ਉਸ ਦਾ ਕਿਤੇ ਰਿਸ਼ਤਾ ਨਹੀਂ ਹੁੰਦਾ ਸੀ। ਜਦੋਂ ਭਾਬੀ ਸਾਡੇ ਘਰ ਵਿਆਹ ਕਰਕੇ ਆਈ ਤਾਂ ਮੇਰੀ ਮਾਂ ਨੇ ਉਹਨਾਂ ਦਾ ਵੱਡਾ ਭਰਾ ਬਹੁਤ ਪਸੰਦ ਆ ਗਿਆ ਸੀ ਤੇ ਮੇਰੀ ਮਾਂ ਨੇ।
ਇਹੀ ਸ਼ਰਤ ਰੱਖੀ ਸੀ ਕਿ ਮੈਂ ਤੈਨੂੰ ਇੱਕ ਸ਼ਰਤ ਉੱਤੇ ਸਵੀਕਾਰ ਕਰਾਂਗੀ, ਜੇ ਤੂੰ ਮੇਰੀ ਧੀ ਦਾ ਵਿਆਹ ਆਪਣੇ ਭਰਾ ਨਾਲ ਕਰਵਾ ਦੇਵੇਂ। ਭਾਬੀ ਦੇ ਪਰਿਵਾਰ ਵਾਲੇ ਤਾਂ ਉਸ ਨਾਲ ਪਹਿਲਾਂ ਹੀ ਉਦਾਸ ਸੀ ਤੇ ਗੁੱਸੇ ਸੀ। ਬਹੁਤ ਮੁਸ਼ਕਲ ਦੇ ਨਾਲ ਭਾਬੀ ਨੇ ਆਪਣੀ ਫੈਮਿਲੀ ਨੂੰ ਆਪਣੇ ਵੱਲੋਂ ਰਾਜ਼ੀ ਕੀਤਾ ਸੀ ਤੇ ਫੇਰ ਆਪਣੇ ਭਰਾ ਨੂੰ ਵੀ ਮਨਾ ਲਿਆ ਸੀ ਤੇ ਉਹ ਆਪਣੀ ਭੈਣ ਦਾ ਘਰ ਵਸਾਉਣ ਦੇ ਲਈ ਮੰਨ ਵੀ ਗਿਆ ਸੀ ਤੇ ਉਸ ਨੇ ਮੇਰੀ ਭੈਣ ਦੇ ਨਾਲ ਵਿਆਹ ਕਰਵਾ ਲਿਆ। ਭਾਬੀ ਨੇ ਤਾਂ ਭੱਜ ਕੇ ਵਿਆਹ ਕਰਾ ਲਿਆ ਸੀ। ਉਹ ਲੋਕ ਭਾਬੀ ਨਾਲ ਬਹੁਤ ਜ਼ਿਆਦਾ ਨਾਰਾਜ਼ ਸੀ, ਪਰ ਭੈਣ ਭਰਾ ਦਾ ਰਿਸ਼ਤਾ ਤਾਂ ਬਹੁਤ ਹੀ ਪਿਆਰਾ ਹੁੰਦਾ। ਇਸ ਕਰਕੇ ਉਸ ਨੇ ਆਪਣੀ ਭੈਣ ਦਾ ਘਰ ਵਸਾਉਣ ਦੇ ਲਈ ਮੇਰੀ ਭੈਣ ਨੂੰ ਖੁਸ਼ ਦੇਖਣ ਦੇ ਕਰਕੇ ਮੇਰੀ ਭਾਬੀ ਨੂੰ ਮਾਫ਼ ਕਰ ਦਿੱਤਾ ਤੇ ਨਾਲ ਹੀ ਮੇਰੀ ਵੱਡੀ ਭੈਣ ਦੇ ਨਾਲ ਵਿਆਹ ਕਰਵਾ ਲਿਆ ਸੀ। ਭਾਬੀ ਦਾ ਭਰਾ ਮੇਰੀ ਭੈਣ ਦਾ ਬਹੁਤ ਧਿਆਨ ਰੱਖਦਾ ਸੀ ਅਤੇ ਹਮੇਸ਼ਾ ਹੀ ਉਹਨਾਂ ਦਾ ਕਹਿਣਾ ਮੰਨਦਾ ਸੀ। ਜਦੋਂ ਕਿ ਮੇਰੀ ਭੈਣ ਦਾ ਰੰਗ ਬਹੁਤ ਹੀ ਕਾਲਾ ਸੀ, ਇਸ ਕਰਕੇ ਉਹਨਾਂ ਦਾ ਰਿਸ਼ਤਾ ਨਹੀਂ ਹੁੰਦਾ ਸੀ। ਪਰ ਵਿਆਹ ਹੋਣ ਤੋਂ ਬਾਅਦ ਉਹ ਆਪਣੀ ਘਰਵਾਲੀ ਨੂੰ ਬਹੁਤ ਪਿਆਰ ਕਰਦਾ ਤੇ ਬੜਾ ਮਾਣ ਸਤਿਕਾਰ ਦਿੰਦਾ ਸੀ। ਮੇਰੀ ਵੱਡੀ ਭੈਣ ਬਹੁਤ ਹੀ ਸੁਭਾਅ ਦੀ ਚੰਗੀ ਸੀ। ਚੰਗੇ ਸੁਭਾਅ ਕਰਕੇ ਉਸ ਦੇ ਸਹੁਰੇ ਉਸ ਦੀ ਬਹੁਤ ਇੱਜ਼ਤ ਕਰਦੇ ਸੀ। ਪਰ ਮੇਰੀ ਮਾਂ ਨੇ ਉਸ ਦੀ ਆਦਤ ਨੂੰ ਵਿਗਾੜ ਦਿੱਤਾ ਸੀ। ਮਾਂ ਹਰ ਰੋਜ਼ ਉਸ ਨਾਲ ਫੋਨ ਉੱਤੇ ਗੱਲ ਕਰਦੀ, ਕਹਿੰਦੀ ਆਪਣੇ ਘਰ ਵਾਲੇ ਨੂੰ ਕਾਬੂ ਵਿੱਚ ਰੱਖਿਆ ਕਰ। ਇੱਧਰ ਭਾਬੀ ਨੂੰ ਪਰੇਸ਼ਾਨ ਕਰਦੀ ਰਹਿੰਦੀ। ਹਾਲਾਂਕਿ ਸਵੇਰੇ-ਸਵੇਰੇ ਉੱਠ ਕੇ ਭਾਬੀ ਘਰ ਦੇ ਕੰਮਾਂ ਦੇ ਵਿੱਚ ਲੱਗ ਜਾਂਦੀ। ਸਵੇਰ ਹੁੰਦੇ ਹੀ ਉਹ ਸਭ ਦੇ ਲਈ ਸਾਰੇ ਕੰਮ ਸ਼ੁਰੂ ਕਰਦੀ, ਨਾਸ਼ਤਾ ਬਣਾਉਂਦੀ, ਘਰ ਦੀ ਸਫਾਈ ਕਰਦੀ। ਅਤੇ ਫੇਰ ਦੁਪਹਿਰ ਦੀ ਰੋਟੀ ਬਣਾਉਣ ਦਾ ਸਾਰਾ ਕੰਮ ਜ਼ਿਆਦਾਤਰ ਭਾਬੀ ਹੀ ਕਰਦੀ ਸੀ। ਮਾਂ ਤਾਂ ਸਿਰਫ ਥੋੜ੍ਹਾ ਬਹੁਤ ਮੇਰੇ ਪਿਓ ਦਾ ਹੀ ਕੰਮ ਕਰਦੀ ਸੀ ਤੇ ਬਾਕੀ ਸਮਾਂ ਰੋਹਬ ਕਰਦੀ ਸੀ। ਮੈਨੂੰ ਖੁਸ਼ੀ ਸੀ ਕਿ ਚਲੋ ਮਾਂ ਨੇ ਇਸ ਸਮੇਂ ਮੇਰੇ 'ਤੇ ਗੁੱਸਾ ਨਹੀਂ ਕੱਢਿਆ ਸੀ। ਮੈਂ ਇੰਨੀ ਲੇਟ ਘਰ ਕਿਉਂ ਆਈ ਸੀ। ਕਿਸੇ ਦਾ ਮੇਰੇ ਉੱਤੇ ਕੋਈ ਧਿਆਨ ਨਹੀਂ ਸੀ। ਮੈਂ ਚੁੱਪ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ ਤੇ ਭਰਾ ਦਾ ਰੋਟੀ ਖਾਣ ਤੋਂ ਬਾਅਦ ਅੱਜ ਫੇਰ ਭਾਬੀ ਨੂੰ ਕਿਹਾ ਕਿ ਚੱਲ ਆਪਾਂ ਚੱਲਦੇ ਹਾਂ ਅਤੇ ਫੇਰ ਸ਼ਾਮ ਨੂੰ ਉਹੀ ਸਭ ਕੁਛ। ਮੈਨੂੰ ਆਪਣੀ ਭਾਬੀ ਦੀ ਗੱਲ ਉੱਤੇ ਬੜਾ ਅਜੀਬ ਲੱਗਦਾ ਸੀ। ਅੱਜ ਫੇਰ ਉਸ ਦੀ ਸ਼ਾਮਤ ਆ ਜਾਣੀ ਸੀ। ਉਸ ਸਮੇਂ ਭਾਬੀ ਆਪਣੇ ਕਮਰੇ 'ਚ ਬੈਠੀ ਸੀ ਤੇ ਮੈਂ ਆਪਣੀ ਭਾਬੀ ਦੇ ਕਮਰੇ ਵਿੱਚ ਚਲੀ ਗਈ। ਉਹ ਵਿਚਾਰੀ ਰੋਟੀ ਖਾਂਦੀ ਹੋਈ ਰੋ ਰਹੀ ਸੀ। ਮੈਂ ਵੀ ਉਸ ਕੋਲ ਬੈਠ ਗਈ। ਭਾਬੀ ਦੀ ਇਸ ਤਰ੍ਹਾਂ ਦੀ ਹਾਲਤ ਵੇਖ ਕੇ ਮੈਨੂੰ ਮਾਂ ਦੇ ਵਰਤਾਅ ਉੱਤੇ ਬਹੁਤ ਅਫਸੋਸ ਹੋ ਰਿਹਾ ਸੀ। ਮੈਂ ਭਾਬੀ ਨੂੰ ਤਸੱਲੀ ਦਿੱਤੀ ਕਿ ਮਾਂ ਨੂੰ ਤਾਂ ਤੂੰ ਇਸ ਤਰ੍ਹਾਂ ਦੀਆਂ ਕੌੜੀਆਂ ਗੱਲਾਂ ਬੋਲਣ ਦੀ ਆਦਤ ਹੈ, ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਦਿਲ 'ਤੇ ਨਾ ਲਾਇਆ ਕਰੋ। ਮੇਰੀ ਥੋੜ੍ਹੀ ਜਿਹੀ ਹਮਦਰਦੀ ਦੇ ਨਾਲ ਭਾਬੀ ਬੋਲਣ ਲੱਗੀ ਸੀ ਤੇ ਕਹਿਣ ਲੱਗੀ, ਕੁਝ ਵੀ ਕਰ ਲਵਾਂ, ਪਰ ਮੇਰੀ ਸੱਸ ਦਾ ਵਰਤਾਅ ਮੇਰੇ ਲਈ ਠੀਕ ਹੀ ਨਹੀਂ ਹੁੰਦਾ। ਮੈਂ ਕਿਹਾ, ਭਾਬੀ ਤੁਸੀਂ ਮਾਂ ਦੀਆਂ ਗੱਲਾਂ 'ਤੇ ਧਿਆਨ ਨਾ ਦਿਆ ਕਰੋ, ਇੱਕ ਕੰਨ ਤੋਂ ਸੁਣੋ ਤੇ ਦੂਜੇ ਕੰਨ ਤੋਂ ਬਾਹਰ ਕੱਢ ਦਿਆ ਕਰੋ। ਮੇਰੀ ਗੱਲ ਸੁਣ ਕੇ ਉਹਨਾਂ ਨੂੰ ਕੁਝ ਤਸੱਲੀ ਹੋ ਗਈ ਸੀ। ਮੇਰੀ ਗੱਲ ਉੱਤੇ ਮੇਰੀ ਭਾਬੀ ਹੈਰਾਨ ਹੋ ਗਈ ਸੀ ਤੇ ਉਸ ਦੇ ਚਿਹਰੇ ਦੇ ਹਾਵ-ਭਾਵ ਬਦਲ ਗਏ ਸੀ। ਮੈਨੂੰ ਬਹੁਤ ਸ਼ੌਂਕ ਸੀ, ਇਸ ਕਰਕੇ ਮੈਂ ਭਾਬੀ ਨੂੰ ਕਿਹਾ ਕਿ ਮੈਨੂੰ ਵੀ ਅੱਜ ਘੁੰਮਣ ਲੈ ਜਾਇਓ, ਰਾਤ ਨੂੰ ਜਦੋਂ ਤੁਸੀਂ ਭਰਾ ਦੇ ਨਾਲ ਜਾਓਗੇ ਤਾਂ ਮੈਂ ਵੀ ਤੁਹਾਡੇ ਨਾਲ ਚੱਲਾਂਗੀ। ਪਰ ਪਤਾ ਨਹੀਂ ਕਿਉਂ ਉਹ ਮੇਰੀ ਇਸ ਗੱਲ ਉੱਤੇ ਪਰੇਸ਼ਾਨ ਹੋ ਗਈ ਸੀ ਅਤੇ ਉਹ ਮੇਰੇ ਤੋਂ ਅੱਖਾਂ ਚੁਰਾਉਣ ਲੱਗੀ। ਕਹਿਣ ਲੱਗੀ ਕਿ ਤੂੰ ਇਸ ਬਾਰੇ ਆਪਣੇ ਭਰਾ ਤੋਂ ਹੀ ਪੁੱਛ ਲਈਂ, ਜਿਸ ਤਰ੍ਹਾਂ ਉਹਨਾਂ ਨੇ ਮੈਨੂੰ ਟਾਲ ਦਿੱਤਾ ਸੀ। ਮੈਨੂੰ ਤਾਂ ਹੁਣ ਮਾਂ ਦੀਆਂ ਗੱਲਾਂ ਸੱਚ ਲੱਗਣ ਲੱਗੀਆਂ ਸੀ ਕਿ ਭਾਬੀ ਮੇਰੇ ਭਰਾ ਦੇ ਕੰਨ ਭਰਦੀ ਨਹੀਂ ਸੀ।
ਮੈਨੂੰ ਆਪਣੇ ਨਾਲ ਲੈ ਕੇ ਜਾਣ ਲਈ ਉਸ ਨੇ ਮਨ੍ਹਾ ਕਰ ਦਿੱਤਾ। ਆਖਰ ਉਸ ਨੂੰ ਕੀ ਦਿੱਕਤ ਸੀ? ਪਰ ਹੋਇਆ ਉਹੀ ਜਿਸ ਦਾ ਮੈਨੂੰ ਸ਼ੱਕ ਸੀ। ਭਾਬੀ ਦੇ ਇਸ ਇਸ਼ਾਰੇ ਤੇ ਭਰਾ ਮੇਰੇ ਤੇ ਭੜਕ ਉੱਠਿਆ ਤੇ ਕਹਿਣ ਲੱਗਾ, ਮੈਂ ਤੈਨੂੰ ਆਪਣੇ ਨਾਲ ਨਹੀਂ ਲੈ ਕੇ ਜਾਣਾ। ਹੁਣ ਤਾਂ ਮੈਨੂੰ ਵੀ ਭਾਬੀ ਤੇ ਗੁੱਸਾ ਆ ਗਿਆ ਸੀ। ਮੇਰੇ ਦਿਮਾਗ ਵਿੱਚ ਇੱਕ ਅਜਿਹਾ ਆਈਡੀਆ ਆਇਆ ਜਿਸ ਨਾਲ ਮੇਰੇ ਹੋਸ਼ ਉੱਡਣ ਲੱਗੇ ਸੀ ਅਤੇ ਹੁਣ ਤਾਂ ਮੇਰੇ ਅੰਦਰ ਇੱਕ ਜਾਸੂਸ ਜਾਗ ਗਿਆ ਸੀ ਤੇ ਮੈਂ ਹੁਣ ਇਸ ਗੱਲ ਤੋਂ ਪਰਦਾ ਚੁੱਕਣਾ ਹੀ ਸੀ। ਜਿਵੇਂ ਮੈਂ ਉਹਨਾਂ ਦਾ ਪਿੱਛਾ ਕੀਤਾ ਤੇ ਜੋ ਮੈਂ ਵੇਖਿਆ, ਮੇਰੇ ਤਾਂ ਹੋਸ਼ ਉੱਡ ਗਏ ਸੀ, ਕਿਉਂਕਿ ਉੱਥੇ ਤਾਂ ਭਾਬੀ ਨਾਲ। ਦੋਸਤੋ, ਜੇ ਤੁਸੀਂ ਕਹਾਣੀ ਦਾ ਦੂਜਾ ਭਾਗ ਸੁਣਨਾ ਚਾਹੁੰਦੇ ਹੋ ਤਾਂ ਕਹਾਣੀ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਲਾਈਕ ਕਰਨਾ ਬਿਲਕੁਲ ਨਾ ਭੁੱਲਿਓ। ਦੂਜੇ ਭਾਗ ਵਿੱਚ ਤੁਹਾਨੂੰ ਪਤਾ ਲੱਗੂਗਾ ਕਿ ਮੇਰਾ ਭਰਾ ਮੇਰੀ ਭਾਬੀ ਨੂੰ ਕਿੱਥੇ ਲੈ ਕੇ ਜਾਂਦਾ ਸੀ, ਆਖਰ ਅਜਿਹੀ ਕੀ ਗੱਲ ਸੀ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਕਹਾਣੀ ਦਾ ਦੂਜਾ ਭਾਗ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।